ਸਤਿ ਸ਼੍ਰੀ ਅਕਾਲ ਦੋਸਤੋ, ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ। ਤੇ ਜਿਹੜੀ ਅੱਜ ਦੀ ਵੀਡੀਓ ਆ, ਇਹ ਬਹੁਤ ਸਾਰੇ ਡਾਊਟ ਜਿਹੜੇ ਸਾਡੇ ਦਿਮਾਗ 'ਚ ਹੁੰਦੇ ਨੇ, ਸ਼ੱਕ ਹੁੰਦੇ ਨੇ, ਉਹ ਕੱਢੂਗੀ। ਕੱਢੂਗੀ ਕਿਵੇਂ? ਜਿਵੇਂ ਸਾਡੇ ਖੇਤਾਂ ਦੇ ਵਿੱਚ ਖੂਹ ਵਾਲਾ ਥਾਂ ਹੁੰਦਾ, ਉਹਨੂੰ ਅਸੀਂ ਤੌੜ ਵਾਲਾ ਥਾਂ ਵੀ ਬੋਲ ਦਿੰਦੇ ਹਾਂ। ਤੇ ਅੱਜ ਉਹਦੇ ਬਾਰੇ ਜਾਣਕਾਰੀ ਪਤਾ ਕਰਾਂਗੇ ਕਿ ਉਹ fard 'ਚ ਕਿਵੇਂ ਪਤਾ ਲੱਗਦਾ ਵੀ ਕਿਹਦੇ ਕਿਹਦੇ ਨਾਂ ਆ ਤੇ ਕਿੰਨਾ ਕਿੰਨਾ ਉਹ ਬਾਈਆਂ ਨੂੰ ਆ ਰਿਹਾ, ਤੇ ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਇੱਕ ਇਹ ਦਿਮਾਗ 'ਚ ਬੜਾ ਮਤਲਬ ਰਹਿੰਦਾ ਇੱਕ ਡਾਊਟ ਵੀ ਜਿਹੜਾ ਖੂਹ ਵਾਲਾ ਥਾਂ ਆ ਜਾਂ ਤੌੜ ਵਾਲਾ ਥਾਂ ਆ, ਉਹ ਕਿੱਥੇ ਹੁੰਦਾ fard 'ਚ, ਕਿਤੇ ਕਿਵੇਂ ਪਤਾ ਲੱਗਦਾ ਵੀਰ?
ਹਾਂਜੀ, ਹੁਣ ਬਾਈ ਜੀ ਗੱਲ ਐ, ਜਿਵੇਂ ਆਪਾਂ ਦੱਸਿਆ ਤੀ ਨਾ ਵੀ ਪੱਚੀ ਇੱਕ ਮਸਤੀਲ ਦੇ ਵਿੱਚ ਪੱਚੀ ਕਿੱਲੇ ਹੁੰਦੇ ਨੇ ਇੱਕ ਮੁਰੱਬੇ 'ਚ, ਛੱਬੀਵਾਂ ਨੰਬਰ ਖੂਹ ਦਾ ਹੁੰਦਾ।
ਹਾਂਜੀ, ਠੀਕ ਹੈ ਜੀ।
ਜਿਵੇਂ ਖੂਹ ਦਾ ਤੌੜ ਦਾ ਨੰਬਰ ਆ, ਹੁਣ ਇਹਨੂੰ ਜਦੋਂ ਆਪਾਂ fard 'ਚ ਦੇਖਾਂਗੇ ਉਹ ਇਸ ਤਰ੍ਹਾਂ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ
ਇਹਦੀ ਖੇਵਟ ਅਲੱਗ ਆ, ਜਿਵੇਂ ਆਹ ਖੇਵਟ ਨੰਬਰ ਹੋ ਗਿਆ ਖਤੌਨੀ, ਜਿਵੇਂ ਮਾਲਕੀ ਦੀ ਆਪਣੀ ਬਾਕੀ ਜ਼ਮੀਨ ਦੀ ਹੁੰਦੀ ਆ ਉਸੇ ਤਰ੍ਹਾਂ ਖੂਹ ਦੇ ਤੌੜ ਦੀ ਹੁੰਦੀ ਆ।
ਠੀਕ ਹੈ ਬਾਈ। ਹਾਂਜੀ ਹਾਂ।
ਇਹ ਇਹਦੇ ਮਾਲਕ ਹੋ ਗਏ, ਇਹ ਮਕਬੂਜਾ ਮਾਲਕਣ ਮਤਲਬ ਕਿ ਉਹਨਾਂ ਦਾ ਕਬਜ਼ਾ ਦੱਸ ਰਹੇ ਨੇ।
ਹੂੰ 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 ਠੀਕ ਹੈ ਜੀ।
ਆਹ ਆ ਗਿਆ ਖੂਹ ਦੇ ਤੌੜ ਦਾ ਖਸਰਾ ਨੰਬਰ
ਠੀਕ ਆ ਬਾਈ।
ਉਨਾਨਵੇਂ ਮਸਤੀਲ ਦਾ ਇੱਕ ਰਕਬਾ ਹੈਗਾ ਇਹਦਾ ਜ਼ੀਰੋ ਕਨਾਲ ਪੰਦਰਾਂ ਮਰਲੇ।
ਠੀਕ ਆ। ਹੂੰ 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 ਹੂੰ
ਖੂਹ ਦੇ ਤੌੜ ਨੂੰ ਲਿਖਿਆ ਹੁੰਦਾ ਗੈਰ ਮੁਮਕਿਨ ਚਾਹ ਗੈਰ ਜਾਰੀ।
ਅੱਛਾ ਜੀ।
ਜਿੱਥੇ ਵੀ ਖੂਹ ਦਾ ਤੌੜ ਹੋਵੇ ਗੈਰ ਮੁਮਕਿਨ ਚਾਹ ਗੈਰ ਜਾਰੀ ਦਾ ਮਤਲਬ ਖੂਹ ਦਾ ਤੌੜ ਆ ਇਹ।
ਅੱਛਾ, ਇਹ ਇਕੱਠੇ ਹੀ ਹੋਣਗੇ ਦੋਵੇਂ ਸ਼ਬਦ।
ਹਾਂ ਹਾਂ, ਇਹ ਜਿੱਥੇ ਲਿਖਿਆ ਇਹਦਾ ਮਤਲਬ ਇਹ ਖੂਹ ਦਾ ਤੌੜ ਆ।
ਜੀ ਜੀ ਜੀ।
ਠੀਕ ਹੈ ਜੀ। ਹੁਣ ਤਾਂ ਚਲੋ ਉਹ ਰਹੇ ਨਹੀਂ, ਮੋਟਰਾਂ ਲੱਗ ਗਈਆਂ ਉੱਥੇ, ਪਰ ਨੰਬਰ ਖਸਰਾ ਉਹਦਾ ਉੱਦਾਂ ਹੀ ਚੱਲਦਾ ਆ ਰਿਹਾ।
ਠੀਕ। ਹੂੰ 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 ਹੂੰ
ਉਹ ਨਿਸ਼ਾਨੀਆਂ ਨੇ ਜਿਹੜੀਆਂ ਉੱਥੇ ਉਵੇਂ ਹੀ ਪਈਆਂ ਹੁੰਦੀਆਂ ਨੇ, ਕਈ ਤਾਂ ਵਾਹੀ ਜਾਂਦੇ ਨੇ ਜਾਂ ਉੱਥੇ ਮੋਟਰ ਲੱਗ ਜਾਂਦੀ ਆ, ਪਰ ਉਹ ਕਾਗਜ਼ਾਂ ਦੇ ਵਿੱਚ ਖੂਹ ਦੇ ਤੌੜ ਦਾ ਨੰਬਰ ਆ ਜਿਹੜਾ ਜਗ੍ਹਾ ਉਹ ਉੱਦਾਂ ਹੀ ਚੱਲਦੀ ਰਹਿੰਦੀ ਆ।
ਠੀਕ। ਹੂੰ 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 ਠੀਕ ਬਾਈ।
ਉਹਦੇ ਵਿੱਚ ਜਿੰਨੇ ਵੀ ਉਹ ਜ਼ਮੀਨ ਦੇ ਮਾਲਕ ਹੁੰਦੇ ਨੇ ਉਹਨਾਂ ਦੇ ਹਿੱਸੇਦਾਰੀ ਉਵੇਂ ਹੀ ਖੜ੍ਹੀ ਰਹਿੰਦੀ ਆ।
ਠੀਕ ਆ। ਆਹ ਸਾਰੇ ਮਤਲਬ ਕਿ
ਇਹ ਸਾਰੇ ਇਹ ਨੰਬਰ ਦੇ ਵਿੱਚ ਪੰਦਰਾਂ ਮਰਲਿਆਂ ਦੇ ਵਿੱਚ ਇੰਨੇ ਬੰਦੇ ਮਾਲਕ ਨੇ।
ਠੀਕ, ਮਤਲਬ ਕਿ ਇਸਦਾ ਕੁਛ
ਭਾਵੇਂ ਕਿਸੇ ਦਾ ਮਰਲਾ ਆਵੇ, ਸਰਫਾਈ ਆਵੇ, ਅੱਧਾ ਮਰਲਾ ਆਵੇ, ਜੋ ਵੀ ਉਹਦਾ ਹਿੱਸਾ ਸ਼ੇਅਰ ਹੋਲਡਰ ਹੈਗਾ ਉਹ ਉਹਦੇ ਵਿੱਚ ਉੱਦਾਂ ਹੀ ਚੱਲੂ।
ਅੱਧਾ ਆਵੇ, ਕੁਛ ਵੀ ਆਵੇ ਕਹਿਣ ਦਾ। ਹੂੰ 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 ਹੂੰ
ਆਹ ਗੈਰ ਮੁਮਕਿਨ ਚਾਹ ਗੈਰ ਜਾਰੀ ਨੂੰ ਖੂਹ ਦਾ ਤੌੜ ਕਹਿੰਦੇ ਨੇ।
ਠੀਕ ਆ ਜੀ। ਜੇ fard 'ਚ ਮੰਨ ਲਓ ਇਹ ਚੀਜ਼ ਆ ਰਹੀ ਆ ਤਾਂ ਉਧਰ ਬਰਾਬਰ ਬੰਦੇ ਹਿੱਸੇਦਾਰ ਆ ਗਏ।
ਹਾਂ, ਇਹ ਹਿੱਸੇਦਾਰ ਨੇ ਇਹਦੇ ਵਿੱਚ ਜੀ।
ਠੀਕ ਆ।
ਇਹਦੀ ਖੇਵਟ ਅੱਡੇ ਬਣੀ ਹੁੰਦੀ ਹੈ ਜੀ ਜ਼ਿਆਦਾਤਰ।
ਠੀਕ ਆ। ਤੇ ਦੋਸਤੋ ਜਾਣਕਾਰੀ ਕਿਵੇਂ ਲੱਗੀ? ਅਸੀਂ ਛੋਟੀਆਂ ਛੋਟੀਆਂ ਵੀਡੀਓ ਤਾਂ ਬਣਾ ਰਹੇ ਤਾਂ ਕਿ ਤੁਹਾਨੂੰ ਹਰੇਕ ਸਟੈਪ ਕਲੀਅਰ ਹੋ ਜੇ। ਜੇਕਰ ਤੁਸੀਂ ਕੋਈ ਹੋਰ ਨਵੀਂ ਵੀਡੀਓ ਦੇਖਣੀ ਚਾਹੁੰਦੇ ਹੋ ਕਿਸੇ ਟੌਪਿਕ ਬਾਰੇ ਤਾਂ ਉਹ ਵੀ ਕਮੈਂਟ ਕਰਕੇ ਦੱਸਿਆ ਕਰੋ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ, ਤੁਹਾਡੇ ਸਾਹਮਣੇ ਆ। ਅਸੀਂ ਹਰੇਕ ਸ਼ਬਦ ਨੂੰ, ਤੇ ਬਾਈ ਜੀ ਵੀ ਸਾਡੇ ਬਹੁਤ ਵਧੀਆ ਨੇ ਤੇ ਬੜੇ ਖੋਲ੍ਹ ਕੇ ਦਿੰਦੇ ਨੇ ਹਰੇਕ ਸ਼ਬਦ ਦੀ ਜਾਣਕਾਰੀ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਬਾਈ ਜੀ, thank you so much.
ਮਿਹਰਬਾਨੀ।